ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੀਆਂ ਸਮਝਾਈਆਂ ਹੋਈਆਂ ਬਹੁਤ ਹੀ ਕੀਮਤੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਇਹੀ ਹੈ ਕਿ ਸਵੇਰੇ ਸਵੇਰ ਅੰਮ੍ਰਿਤ ਵੇਲੇ ਦੇ ਵਿੱਚ 2 ਤੋਂ 4 ਦੇ ਵਿਚਕਾਰ ਮਹਾਂਪੁਰਖ ਜੀ ਕਹਿੰਦੇ ਹਨ, ਜੇ ਕਿਤੇ ਸਾਡੀ ਅੱਖ ਖੁੱਲ੍ਹ ਵੀ ਜਾਵੇ, ਸਾਨੂੰ ਜਾਗ ਆ ਜਾਵੇ ਤਾਂ ਫਟਾਫਟ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਫਿਰ ਕਿਹੜੇ ਸ਼ਬਦ ਦਾ ਜਾਪ ਕਰਨਾ ਹੈ, ਇਸ ਵੇਲੇ ਦੇ ਵਿੱਚ ਕਿਉਂ ਕਰਨਾ ਹੈ, ਇਸ ਵੇਲੇ ਦੇ ਵਿੱਚ ਐਸੀ ਕੀ ਤਾਕਤ ਹੈ, ਕੀ ਪਾਵਰ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਰੇ ਹੀ ਮਹਾਂਪੁਰਖਾਂ ਦੀ ਸਮਝਾਈ ਹੋਈ ਸਿਰੇ ਦੀ ਗੱਲ ਸਮਝ ਦੇ ਵਿੱਚ ਆ ਗਈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਕਿਤੇ ਇਹ ਗੱਲ ਆਪਾਂ ਨੂੰ ਸਮਝ ਦੇ ਵਿੱਚ ਆ ਜਾਵੇ। ਉਹ ਗੱਲ ਕਿਹੜੀ ਹੈ? ਗੁਰੂ ਦੀ ਕਿਰਪਾ ਤੋਂ ਬਿਨਾਂ ਅਸੀਂ ਕੱਖ ਦੇ ਵੀ ਨਹੀਂ ਹਾਂ। ਮਹਾਂਪੁਰਖ ਜੀ ਕਹਿੰਦੇ ਹਨ, ਜੇ ਕਿਤੇ ਮਨ ਦੇ ਵਿੱਚ ਇਹ ਭੁਲੇਖਾ ਹੈ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਹਾਂ, ਮੈਂ ਬਹੁਤ ਗਿਆਨੀ ਹਾਂ, ਮੈਂ ਬਹੁਤ ਵਿਦਵਾਨ ਹਾਂ, ਮੈਂ ਤਾਂ ਬੜਾ ਸਮਝਦਾਰ ਅਤੇ ਸਿਆਣਾ ਹਾਂ, ਮੈਂ ਬੜਾ ਚਲਾਕ ਹਾਂ, ਜਾਂ ਮੇਰੇ ਉੱਚੇ ਲੋਕਾਂ ਦੇ ਨਾਲ ਉੱਠਣਾ ਬੈਠਣਾ ਹੈ, ਉੱਚੇ ਅਹੁਦਿਆਂ ਦੇ ਨਾਲ ਜਾਣ ਪਹਿਚਾਣ ਹੈ, ਤਾਂ ਮਹਾਂਪੁਰਖ ਜੀ ਕਹਿੰਦੇ ਹਨ ਇਹ ਸਾਡਾ ਭੁਲੇਖਾ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਓਨੀ ਦੇਰ ਤੱਕ ਸਾਡਾ ਸਾਥ ਨਹੀਂ ਦੇ ਸਕਦੀ ਜਿੰਨੀ ਦੇਰ ਤੱਕ ਗੁਰੂ ਸਾਡੇ ਵੱਲ ਨਹੀਂ ਹੈ, ਜਿੰਨੀ ਦੇਰ ਤੱਕ ਸਾਡੇ ਉੱਤੇ ਗੁਰੂ ਦੀ ਕਿਰਪਾ ਨਾ ਹੋਵੇ। ਜੇ ਗੁਰੂ ਦੀ ਕਿਰਪਾ ਸਾਡੇ ਉੱਤੇ ਹੈ, ਗੁਰੂ ਮਿਹਰਬਾਨ ਹਨ, ਤਾਂ ਫਿਰ ਹੀ ਸਭ ਕੁਝ ਠੀਕ ਹੋਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਖੋਟੇ ਸਿੱਕੇ ਵੀ ਚੱਲ ਜਾਂਦੇ ਹਨ, ਪਰ ਜੇ ਗੁਰੂ ਸਾਡੇ ਵੱਲ ਨਹੀਂ ਹੈ, ਕਈ ਵਾਰ ਡਿਗਰੀਆਂ ਹੱਥਾਂ ਦੇ ਵਿੱਚ ਫੜੀਆਂ ਰਹਿ ਜਾਂਦੀਆਂ ਹਨ। ਸੰਗਤ ਜੀ, ਇਹ ਚੀਜ਼ਾਂ ਤਾਂ ਆਪਾਂ ਆਮ ਸਮਝਦੇ ਹਾਂ, ਆਮ ਹੁੰਦੀਆਂ ਹਨ, ਆਪਣੀਆਂ ਅੱਖਾਂ ਦੇ ਸਾਹਮਣੇ ਦੇਖੀਆਂ ਹੋਣਗੀਆਂ। ਕਈ ਵਾਰ ਕਈ ਲੋਕਾਂ ਦੇ ਕੰਮ ਇੰਨੀ ਪਹੁੰਚ ਹੋਣ ਦੇ ਬਾਵਜੂਦ ਵੀ ਸਿਰੇ ਨਹੀਂ ਲੱਗਦੇ, ਕੋਈ ਨਾ ਕੋਈ ਅੜਚਣ, ਕੋਈ ਨਾ ਕੋਈ ਰੁਕਾਵਟ ਆ ਹੀ ਜਾਂਦੀ ਹੈ ਅਤੇ ਦੂਜੇ ਪਾਸੇ ਕੋਈ ਪਹੁੰਚ ਨਹੀਂ ਹੁੰਦੀ, ਕੋਈ ਵੀ ਚੁਸਤ ਚਲਾਕੀ ਨਹੀਂ ਹੁੰਦੀ, ਭੋਲੇ ਭਾਅ ਹੀ ਸਾਰੇ ਕੰਮ ਹੋ ਜਾਂਦੇ ਹਨ। ਤਾਂ ਅਜਿਹੇ ਦੇ ਵਿੱਚ ਦੇਖ ਕੇ ਆਪਣੇ ਮੂੰਹੋਂ ਆਪਣੇ ਆਪ ਹੀ ਨਿਕਲ ਜਾਂਦਾ ਹੈ ਕਿ ਇਹਨਾਂ ਦੀ ਕਿਸਮਤ ਬਹੁਤ ਤੇਜ਼ ਹੈ, ਇਹਨਾਂ ਦੇ ਉੱਤੇ ਤਾਂ ਰੱਬ ਮਿਹਰਬਾਨ ਹੈ। ਤਾਂ ਇਹ ਗੱਲ ਸੰਗਤ ਜੀ ਬਿਲਕੁਲ ਸੱਚ ਹੈ। ਜਿਨ੍ਹਾਂ ਦੇ ਉੱਤੇ ਰੱਬ ਮਿਹਰਬਾਨ ਹੁੰਦਾ ਹੈ, ਉਹਨਾਂ ਦੀ ਕਿਸਮਤ ਆਪਣੇ ਆਪ ਤੇਜ਼ ਹੋ ਜਾਂਦੀ ਹੈ, ਖੋਟੀ ਕਿਸਮਤ ਵੀ ਚਮਕ ਜਾਂਦੀ ਹੈ। ਤਾਂ ਹੀ ਮਹਾਂਪੁਰਖ ਜੀ ਕਹਿੰਦੇ ਹਨ ਕਿ ਗੁਰੂ ਦਾ ਨਾਮ ਪੁੱਠੇ ਪਏ ਲੇਖਾਂ ਨੂੰ ਵੀ ਸਿੱਧੇ ਲੇਖ ਬਣਾ ਦਿੰਦਾ ਹੈ। ਸਾਡੇ ਮਨ ਦੇ ਵਿੱਚ ਨਾਲ ਹੀ ਨਾਲ ਇੱਕ ਦੂਜਾ ਸਵਾਲ ਆ ਜਾਂਦਾ ਹੈ। ਇੱਕ ਪਾਸੇ ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਵੀ ਸਾਨੂੰ ਮਿਲ ਰਿਹਾ ਹੈ ਸਾਡੇ ਕਰਮਾਂ ਦਾ ਮਿਲਦਾ ਹੈ, ਇੱਕ ਕਰਮਾਂ ਦਾ ਫਲ ਸਾਨੂੰ ਭੋਗਣਾ ਪੈਂਦਾ ਹੈ, ਤੇ ਜੇਕਰ ਅਸੀਂ ਕਰਮ ਹੀ ਮਾੜੇ ਲਿਖਾਏ ਹੋਣਗੇ ਤਾਂ ਫਿਰ ਨਾਮ ਕੀ ਕਰੇਗਾ? ਜਾਂ ਕਈ ਵਾਰ ਕੁਝ ਲੋਕ ਕਹਿ ਦਿੰਦੇ ਹਨ, ਜੇਕਰ ਕਰਮਾਂ ਦਾ ਫਲ ਹੀ ਭੋਗਣਾ ਹੈ ਤੇ ਫਿਰ ਨਾਮ ਜਪਣ ਦਾ, ਪਾਠ ਕਰਨ ਦਾ ਕੀ ਫਾਇਦਾ? ਸੰਗਤ ਜੀ ਕਹਿੰਦੇ ਇੱਦਾਂ ਹੀ ਇੱਕ ਵਾਰ ਕਲਗੀਧਰ ਪਾਤਸ਼ਾਹ ਜੀ ਨੂੰ ਦਰਬਾਰ ਦੇ ਵਿੱਚ ਇਹ ਸਵਾਲ ਕਾਜ਼ੀ ਨੇ ਕੀਤਾ ਸੀ ਕਿ ਪਾਤਸ਼ਾਹ, ਤੁਸੀਂ ਤਾਂ ਕਹਿੰਦੇ ਕਿ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ, ਮੱਥੇ ਦੇ ਲੇਖਾਂ ਨੂੰ ਕੋਈ ਵੀ ਬਦਲ ਨਹੀਂ ਸਕਦਾ, ਤਾਂ ਫਿਰ ਨਾਮ ਜਪਣ ਦਾ, ਸੰਗਤ ਕਰਨ ਦਾ ਕੀ ਫਾਇਦਾ? ਤਾਂ ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਇੱਕ ਮੋਹਰ ਪਈ ਸੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਮੋਹਰ ਚੁੱਕੀ ਅਤੇ ਕਾਜ਼ੀ ਸਾਹਿਬ ਵੱਲ ਕਰ ਦਿੱਤੀ ਤੇ ਕਿਹਾ ਕਿ ਕਾਜ਼ੀ ਸਾਹਿਬ, ਇਸ ਮੋਹਰ ਦੇ ਅੱਖਰ ਪੜ੍ਹ ਕੇ ਸੁਣਾਓ। ਕਹਿੰਦੇ ਉਹ ਕਾਜ਼ੀ ਨੇ ਕਿਹਾ ਕਿ ਪਾਤਸ਼ਾਹ, ਇਹ ਮੋਹਰ ਦੇ ਅੱਖਰ ਪੜ੍ਹੇ ਨਹੀਂ ਜਾ ਸਕਦੇ। ਪਾਤਸ਼ਾਹ ਨੇ ਕਿਹਾ ਕਿਉਂ? ਕਹਿਣ ਲੱਗਾ ਇਹ ਮੋਹਰ ਦੇ ਅੱਖਰ ਪੁੱਠੇ ਹਨ, ਇਹ ਪੜ੍ਹੇ ਨਹੀਂ ਜਾ ਸਕਦੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਮੋਹਰ ਚੁੱਕੀ ਤਾਂ ਕੋਰੇ ਕਾਗਜ਼ ਦੇ ਉੱਪਰ ਲਾ ਦਿੱਤੀ ਤੇ ਕੋਰੇ ਕਾਗਜ਼ ਦੇ ਉੱਤੇ ਉਹ ਮੋਹਰ ਲਾਉਂਦਿਆਂ ਸਾਰ ਹੀ ਅੱਖਰ ਸਿੱਧੇ ਹੋ ਗਏ, ਅੱਖਰ ਪੜ੍ਹਨੇ ਆਸਾਨ ਹੋ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਾਜ਼ੀ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਕਿ ਇਹ ਅੱਖਰ ਪੁੱਠੇ ਹਨ, ਪੜ੍ਹੇ ਨਹੀਂ ਜਾ ਸਕਦੇ। ਤਾਂ ਕਾਜ਼ੀ ਸਾਹਿਬ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਇਹ ਮੋਹਰ ਜਦੋਂ ਹੀ ਕੋਰੇ ਕਾਗਜ਼ ਦੇ ਉੱਪਰ ਲੱਗੀ ਹੈ, ਇਹਦੇ ਅੱਖਰ ਸਿੱਧੇ ਹੋ ਗਏ ਹਨ। ਕਹਿੰਦੇ ਕਲਗੀਧਰ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਕਾਜ਼ੀ ਸਾਹਿਬ, ਇਹ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਜੋ ਵੀ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆ ਗਿਆ, ਜਿਹਨੇ ਨਿਮਾਣਾ ਹੋ ਕੇ ਗੁਰੂ ਅੱਗੇ ਮੱਥਾ ਟੇਕ ਦਿੱਤਾ, ਭਾਵ ਕਿ ਆਪਣੇ ਔਗਣਾਂ ਨੂੰ ਮੰਨ ਕੇ ਆਪਣੇ ਗੁਰੂ ਅੱਗੇ ਢਹਿ ਪਿਆ, ਆਪਣਾ ਆਪ ਗੁਰੂ ਅੱਗੇ ਵੇਚ ਦਿੱਤਾ, ਆਪਣੇ ਆਪ ਨੂੰ ਨਹੀਂ ਤਾਂ ਅੱਗੇ ਨਾਮ, ਤਾਂ ਉਹਦੀ ਲਾਜ ਫਿਰ ਵਾਹਿਗੁਰੂ ਆਪ ਰੱਖਦੇ ਹਨ। ਇਸ ਕਰਕੇ ਆਪਣੇ ਦੁਨਿਆਵੀ ਕੰਮਾਂ ਧੰਦਿਆਂ ਦੇ ਨਾਲ ਨਾਲ ਨਾਮ ਜਪਣਾ, ਭਜਨ ਬੰਦਗੀ ਕਰਨਾ ਵੀ ਬਹੁਤ ਜ਼ਰੂਰੀ ਹੈ। ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਜ਼ਿੰਮੇਵਾਰੀਆਂ ਆਪ ਕੰਮ ਤਾਂ ਕਰਨ ਨੂੰ ਰੋਕਿਆ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਆਪਣੇ ਕੰਮ ਤੂੰ ਰੱਜ ਰੱਜ ਕੇ ਕਰ, ਜੋ ਜ਼ਿੰਮੇਵਾਰੀਆਂ ਤੈਨੂੰ ਮਿਲੀਆਂ ਨੇ ਉਹ ਤੈਨੂੰ ਨਿਭਾਉਣੀਆਂ ਪੈਣੀਆਂ ਨੇ। ਅਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਨੂੰ ਨਾਮ ਜਪਣ ਦੀ ਛੋਟ ਮਿਲ ਗਈ ਹੈ, ਚਲੋ ਕੰਮ ਧੰਦੇ ਕਰੀ ਜਾਵਾਂਗੇ, ਨਾਮ ਨਹੀਂ ਜਪਣਾ। ਨਾਮ ਜਪਣਾ ਵੀ ਸੰਗਤ ਜੀ ਜ਼ਰੂਰੀ ਹੈ। ਨਾਮ ਜਪਣਾ ਸਾਡੇ ਖੁਦ ਦੇ ਲਈ ਜ਼ਰੂਰੀ ਹੈ। ਜਦੋਂ ਅਸੀਂ ਨਾਮ ਜਪਦੇ ਹਾਂ, ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਹੋ ਜਾਂਦਾ ਹੈ, ਸਾਡਾ ਮਨ ਸ਼ਾਂਤ ਹੁੰਦਾ ਹੈ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਾਨੂੰ ਗੁਰੂ ਦਾ ਗਿਆਨ ਮਿਲ ਜਾਂਦਾ ਹੈ, ਸਾਨੂੰ ਚੰਗੇ ਮਾੜੇ ਦੀ ਸਮਝ ਲੱਗ ਜਾਂਦੀ ਹੈ, ਅਸੀਂ ਮਾੜੇ ਕਰਮ ਕਮਾਉਣ ਤੋਂ ਬਚ ਜਾਂਦੇ ਹਾਂ। ਤੇ ਜੋ ਵੀ ਭਜਨ ਬੰਦਗੀ ਕਰਨ ਨੂੰ ਕਿਹਾ ਹੈ, ਗੁਰਬਾਣੀ ਦਾ ਪਾਠ ਕਰਨ ਨੂੰ ਕਿਹਾ ਹੈ, ਇਹਦੇ ਵਿੱਚ ਆਪਾਂ ਨੂੰ ਇਹੀ ਫਾਇਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਇਹ ਚੀਜ਼ਾਂ ਜ਼ਰੂਰੀ ਨਹੀਂ। ਇਹ ਨਹੀਂ ਕਿ ਜੇ ਆਪਾਂ ਪਾਠ ਨਹੀਂ ਕੀਤਾ, ਆਪਾਂ ਭਜਨ ਬੰਦਗੀ ਨਹੀਂ ਕੀਤੀ ਤਾਂ ਰੱਬ ਨੂੰ ਮੰਨਿਆ ਜਾਣਾ ਹੈ, ਉਹਨਾਂ ਦੀ ਪਾਵਰ, ਉਹਨਾਂ ਦੀ ਤਾਕਤ ਉੱਥੇ ਹੀ ਓਨੀ ਰਹਿਣੀ ਹੈ। ਇਹ ਸਾਰੀਆਂ ਚੀਜ਼ਾਂ ਆਪਣੇ ਲਈ ਜ਼ਰੂਰੀ ਨੇ। ਇਸ ਕਰਕੇ ਸਾਨੂੰ ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਣੇ ਦੁਨਿਆਵੀ ਕੰਮ ਧੰਦੇ ਵੀ ਕਰਨੇ ਹਨ, ਪਰ ਨਾਮ ਵੀ ਜਪਣਾ ਹੈ। ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਹੋਵੇ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਨਾਮ ਜਪਣ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਸਭ ਤੋਂ ਉੱਤਮ ਵੇਲਾ ਹੈ ਨਾਮ ਜਪਣ ਵਾਲਿਆਂ ਦੇ ਲਈ, ਕਿਉਂਕਿ ਇਸ ਵੇਲੇ ਦੇ ਵਿੱਚ ਚਾਰੇ ਪਾਸੇ ਸ਼ਾਂਤੀ ਦਾ ਪਸਾਰਾ ਹੁੰਦਾ ਹੈ, ਕੋਈ ਗੱਡੀਆਂ ਮੋਟਰਾਂ ਦਾ ਸ਼ੋਰ ਸ਼ਰਾਬਾ ਨਹੀਂ ਅਤੇ ਬਹੁਤੀ ਦੁਨੀਆ ਸੁੱਤੀ ਹੁੰਦੀ ਹੈ। ਉਹ ਉੱਠਦੇ ਨੇ ਜੋ ਗੁਰੂ ਪਿਆਰੇ ਨੇ, ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਕਿਉਂਕਿ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਵੀ ਗੁਰੂ ਦੀ ਖੁਸ਼ੀ ਨਾਲ ਮਿਲਦਾ ਹੈ। ਤਾਂ ਅੰਮ੍ਰਿਤ ਵੇਲੇ ਦੇ ਵਿੱਚ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠਦੀਆਂ ਨੇ, ਭਜਨ ਬੰਦਗੀ ਕਰਦੀਆਂ ਨੇ। ਇਸ ਕਰਕੇ ਇਸ ਵੇਲੇ ਦਾ ਜੋ ਵੀ ਵਾਤਾਵਰਨ ਹੈ, ਔਰਾ ਹੈ, ਉਹੀ ਪਾਵਰਫੁਲ ਤਾਕਤਵਰ ਬਣ ਜਾਂਦਾ ਹੈ। ਇਸ ਵੇਲੇ ਦੇ ਵਿੱਚ ਜੋ ਵੀ ਉੱਠਦਾ ਹੈ ਉਹਦਾ ਆਪਣੇ ਆਪ ਹੀ ਮਨ ਗੁਰੂ ਚਰਨਾਂ ਵੱਲ ਲੱਗ ਜਾਂਦਾ ਹੈ। ਤਾਂ ਜੇਕਰ ਇਸ ਵੇਲੇ ਦੇ ਵਿੱਚ ਉੱਠ ਰਹੇ ਹਾਂ ਤਾਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ। ਗੁਰੂ ਸਾਹਿਬ ਜੀ ਦੀ ਬੇਅੰਤ ਕਿਰਪਾ, ਫਿਰ ਵਾਰ-ਵਾਰ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ। ਕਈ ਭੈਣ ਭਰਾਵਾਂ ਨੂੰ ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਪਾਵਰ ਦਾ ਹੀ ਨਹੀਂ ਪਤਾ ਹੁੰਦਾ, ਉਹਨਾਂ ਨੂੰ ਆਪਣੇ ਆਪ ਜਾਗ ਆਉਂਦੀ ਹੈ। ਆਪਾਂ ਅਕਸਰ ਦੇਖਦੇ ਹਾਂ ਕਿ 2 ਤੋਂ 3 ਦੇ ਵਿਚਕਾਰ ਆਪਾਂ ਜ਼ਰੂਰ ਜਾਗ ਆਉਂਦੀ ਹੈ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਆਵੇ, ਕੋਈ ਵੀ ਬਹਾਨੇ ਬਣੇ। ਕਈ ਵਾਰ ਆਪਾਂ ਸਰਦੀ ਜਾਂ ਗਰਮੀ ਕਰਕੇ ਪਾਸਾ ਪਲਟਦੇ ਹਾਂ, ਕਈ ਵਾਰ ਕੋਈ ਕਿਰਿਆ ਸੋਧਨ ਦੇ ਲਈ ਉੱਠਦਾ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਇੱਕ ਵਾਰ ਇਸ ਵੇਲੇ ਦੇ ਵਿੱਚ ਜਾਗ ਜ਼ਰੂਰ ਆਉਂਦੀ ਹੈ। ਜਿਨ੍ਹਾਂ ਨੂੰ ਤਾਂ ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਪਾਵਰ ਦਾ ਪਤਾ ਹੈ, ਉਹ ਇਸ ਵੇਲੇ ਨੂੰ ਸੰਭਾਲਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਆ ਕੇ ਬੈਠਦੇ ਹਨ।
ਉਸੇ ਵੇਲੇ ਹੀ ਆਪਣੇ ਬਿਸਤਰ ਤੋਂ ਛਾਲ ਮਾਰ ਕੇ ਉੱਠ ਪੈਂਦੇ ਹਨ, ਉੱਠ ਕੇ ਬੈਠ ਜਾਂਦੇ ਹਨ, ਨਾਮ ਜਪਣਾ ਸ਼ੁਰੂ ਕਰ ਦਿੰਦੇ ਹਨ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਦੇ ਲਈ ਇਹ ਵੇਲਾ ਰਾਤ ਦਾ ਵੇਲਾ ਹੁੰਦਾ ਹੈ। ਉਹ ਇਸ ਕਰਕੇ ਫਿਰ ਤੋਂ ਚਾਦਰ ਤਾਣ ਕੇ ਸੌਂ ਜਾਂਦੇ ਹਨ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਸੌਂ ਜਾਂਦੇ ਹਨ, ਸਮਝੋ ਆਪਣੇ ਭਾਗ, ਆਪਣੀ ਕਿਸਮਤ ਨੂੰ ਵੀ ਸਵਾ ਲੈਂਦੇ ਹਨ ਅਤੇ ਜੋ ਜਾਗ ਜਾਂਦੇ ਹਨ, ਉਹ ਸਭ ਕੁਝ ਹਾਸਲ ਕਰ ਲੈਂਦੇ ਹਨ। ਸਵੇਰੇ ਜਲਦੀ ਉੱਠਣ ਵਾਲੇ ਮਨੁੱਖ ਦਾ ਤਨ ਵੀ ਤੰਦਰੁਸਤ ਰਹਿੰਦਾ ਹੈ, ਉਹਦਾ ਮਨ ਵੀ ਖੁਸ਼ ਰਹਿੰਦਾ ਹੈ। ਤਾਂ ਸਵੇਰੇ ਜਲਦੀ ਉੱਠਣਾ ਹੈ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਬਹੁਤ ਜ਼ਰੂਰੀ ਹੈ। ਭਾਵੇਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਵੀ ਸਿਮਰਨ ਜ਼ਰੂਰੀ ਹੈ। ਦਿਨ ਦੀ ਸ਼ੁਰੂਆਤ ਸਿਮਰਨ ਤੋਂ ਹੋਵੇ, ਉੱਠਦਿਆਂ ਸਾਰ ਜਿਹੜਾ ਇਹ ਵੀ ਹੈ, ਕਿਉਂਕਿ ਇੱਦਾਂ ਦੀ ਇਕਾਂਤ ਆਪਾਂ ਨੂੰ ਪੂਰੇ ਦਿਨ ਦੇ ਵਿੱਚ ਨਹੀਂ ਲੱਭਣੀ। ਵੈਸੇ ਤਾਂ ਆਪਾਂ ਜਿਸ ਵੇਲੇ ਵੀ ਗੁਰੂ ਸਾਹਿਬ ਜੀ ਦਾ ਨਾਮ ਜਪਦੇ ਹਾਂ, ਗੁਰੂ ਨੂੰ ਯਾਦ ਕਰਦੇ ਹਾਂ, ਗੁਰੂ ਸਾਹਿਬ ਜੀ ਸਾਡੇ ਕੋਲ ਹਾਜ਼ਰ ਨਾਜ਼ਰ ਪ੍ਰਤੱਖ ਵਰਤਦੇ ਹਨ। ਪਰ ਗੱਲ ਇਹ ਹੈ ਕਿ ਬਾਕੀ ਪੂਰੇ ਦਿਨ ਦੇ ਵਿੱਚ ਇਹ ਮਾਹੌਲ ਨਹੀਂ ਬਣਦਾ ਜੋ ਅੰਮ੍ਰਿਤ ਵੇਲੇ ਬਣਦਾ ਹੈ। ਆਪਣਾ ਮਨ ਪੂਰੀ ਤਰ੍ਹਾਂ ਨਹੀਂ ਜੁੜ ਸਕਦਾ। ਇਸ ਵੇਲੇ ਦੇ ਵਿੱਚ ਸ਼ਾਂਤੀ ਹੁੰਦੀ ਹੈ। ਇਕਾਂਤ ਜਗ੍ਹਾ ਉੱਤੇ ਬੈਠ ਕੇ ਸਾਡਾ ਮਨ ਛੇਤੀ ਜੁੜਦਾ ਹੈ ਅਤੇ ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨਾਮ ਜਪ ਰਹੀਆਂ ਹੁੰਦੀਆਂ ਹਨ। ਇਸ ਕਰਕੇ ਸਾਡੀ ਪਾਵਰ, ਤਾਕਤ ਹੋਰ ਵੱਧ ਜਾਂਦੀ ਹੈ। ਘੱਟ ਮਿਹਨਤ ਦੇ ਵਿੱਚ ਵੀ ਫਾਇਦਾ ਜ਼ਿਆਦਾ ਮਿਲਦਾ ਹੈ। ਦਿਨ ਦੇ ਵਿੱਚ ਮਿਹਨਤ ਜ਼ਿਆਦਾ ਕਰਨੀ ਪਵੇਗੀ ਅਤੇ ਆਪਾਂ ਅਜੇ ਤੱਕ ਕਹਿੰਦੇ ਹਾਂ ਕਿ ਅਸੀਂ ਜਦੋਂ ਚੌਂਕੜਾ ਮਾਰਿਆ ਉਦੋਂ ਹੀ ਅਸੀਂ ਗੁਰੂ ਦੇ ਨਾਲ ਜੁੜ ਗਏ। ਸ਼ੁਰੂਆਤ ਤਾਂ ਫਿਰ ਸਾਨੂੰ ਹੀ ਕਰਨੀ ਪਏਗੀ, ਫਿਰ ਅੰਮ੍ਰਿਤ ਵੇਲੇ ਤੋਂ ਕਰਨੀ ਪਵੇਗੀ। ਅੰਮ੍ਰਿਤ ਵੇਲੇ ਉੱਠ ਕੇ 2 ਤੋਂ 3 ਦੇ ਵਿਚਕਾਰ ਅਸੀਂ ਉੱਠਣਾ ਹੀ ਉੱਠਣਾ ਹੈ। ਫਿਰ ਉਸ ਤੋਂ ਬਾਅਦ ਉੱਠ ਕੇ ਨਾਮ ਜਪਣਾ ਹੈ, mool mantar ਦਾ ਜਾਪ ਕਰਨਾ ਹੈ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ। ਸਵੇਰੇ 3 ਤੋਂ 4 ਦੇ ਵਿਚਕਾਰ ਕਰ ਲਿਆ ਜਾਵੇ ਤਾਂ ਕਹਿੰਦੇ ਉਸ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਸੋ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦੀ ਕੋਸ਼ਿਸ਼ ਕਰਨੀ ਹੈ। ਜੇ 2 ਵਜੇ ਨਹੀਂ ਜਾਗ ਆਉਂਦੀ, ਕੋਈ ਗੱਲ ਨਹੀਂ, 3 ਤੋਂ 6 ਦਾ ਜਿਹੜਾ ਵੇਲਾ ਹੈ ਇਹ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ। ਇਸ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ। ਕੋਸ਼ਿਸ਼ ਕਰੀਏ ਕਿ 3 ਤੋਂ 4 ਦੇ ਵਿੱਚ ਉੱਠ ਜਾਈਏ। ਜੇ ਰਾਤ ਦੇ ਬਹੁਤੇ ਥੱਕੇ ਹਾਂ, ਕਈ ਭੈਣ ਭਰਾਵਾਂ ਨੂੰ ਕੰਮਕਾਰ ਹੁੰਦਾ ਹੈ, ਰਾਤ ਨੂੰ ਲੇਟ ਡਿਊਟੀ ਤੋਂ ਆਉਂਦੇ ਹਨ, ਫਿਰ ਜੇ ਲੇਟ ਸੁੱਤੇ ਤਾਂ ਨੀਂਦ ਵੀ ਬਹੁਤ ਜ਼ਰੂਰੀ ਹੈ। ਸਾਡੇ ਸਰੀਰ ਦੀ ਤੰਦਰੁਸਤੀ ਦੇ ਲਈ ਸਾਨੂੰ ਆਰਾਮ ਵੀ ਜ਼ਰੂਰੀ ਹੈ। ਜੇ ਆਰਾਮ ਕਰਾਂਗੇ ਤਾਂ ਹੀ ਅਗਲੇ ਦਿਨ ਸਾਰੇ ਕੰਮ ਧੰਦੇ ਕਰ ਪਾਵਾਂਗੇ। ਜੇ ਸਰੀਰ ਨੂੰ ਆਰਾਮ ਹੀ ਨਹੀਂ ਮਿਲਿਆ ਤਾਂ ਫਿਰ ਅਗਲੇ ਦਿਨ ਦੇ ਕੰਮ ਕਿਵੇਂ ਕਰਾਂਗੇ? ਅੰਮ੍ਰਿਤ ਵੇਲੇ ਉੱਠ ਤਾਂ ਪਾਵਾਂਗੇ, ਫਿਰ ਆਪਣੇ ਕੰਮ ਦੇ ਉੱਤੇ ਜਾ ਕੇ ਸੁੱਤੇ ਰਹਾਂਗੇ ਜਾਂ ਫਿਰ ਕੰਮ ਕਰਾਂਗੇ, ਪਰ ਉਸ ਸੁਸਤੀ ਅਤੇ ਆਲਸੀ ਦੇ ਵਿੱਚ ਕਰਾਂਗੇ। ਇਸ ਤਰ੍ਹਾਂ ਆਪਾਂ ਆਪਣੇ ਸਰੀਰ ਨੂੰ ਲਗਾਤਾਰ ਉਠਾ ਵੀ ਨਹੀਂ ਸਕਦੇ। ਕੁਝ ਕੁ ਦਿਨ ਸਰੀਰ ਉੱਠੇਗਾ, ਫਿਰ ਸਰੀਰ ਬਿਮਾਰ ਰਹਿਣਾ ਸ਼ੁਰੂ ਹੋ ਜਾਵੇਗਾ, ਆਲਸੀ ਬਣ ਜਾਵੇਗਾ। ਕਈ ਵਾਰ ਬੰਦਾ ਬੜਾ ਅੱਕਿਆ ਰਹਿੰਦਾ ਹੈ, ਉਹ ਥਕਾਵਟ ਵੀ ਇਸੇ ਕਰਕੇ ਹੀ ਹੁੰਦੀ ਹੈ ਕਿ ਸਾਡੇ ਤਨ ਮਨ ਨੂੰ ਪੂਰਾ ਆਰਾਮ ਨਹੀਂ ਮਿਲਿਆ ਹੁੰਦਾ। ਆਰਾਮ ਜ਼ਰੂਰੀ ਹੈ। ਆਪਣੇ ਆਪ ਹਿਸਾਬ ਲਗਾ ਲੈਣਾ ਕਿ ਜੇਕਰ ਰਾਤ ਨੂੰ ਲੇਟ ਕੰਮਾਂ ਕਾਰਾਂ ਤੋਂ ਆਉਂਦੇ ਹੋ, ਇਹ ਕੰਮਾਂ ਕਾਰਾਂ ਵਾਲਿਆਂ ਵਾਸਤੇ ਹੈ ਕਿ ਜਿਹੜੇ ਵਿਹਲੇ ਨੇ ਉਹ ਆਪਣੀ ਰੂਟੀਨ ਚੇਂਜ ਕਰੋ, ਉਹਨਾਂ ਨੇ ਸਮੇਂ ਸਿਰ ਸੌਂ ਜਾਣਾ ਹੈ। ਜਿਵੇਂ ਸ਼ਾਮ ਨੂੰ ਜਲਦੀ ਭੋਜਨ ਪ੍ਰਸ਼ਾਦਾ ਛਕ ਲਿਆ, 9 ਵਜੇ ਤੱਕ ਬਿਸਤਰ 'ਤੇ ਆ ਜਾਣਾ ਹੈ। ਜੇਕਰ ਆਪਾਂ 9 ਵਜੇ ਸੌਂ ਜਾਈਏ, ਫਿਰ 2 ਤੋਂ 3 ਦੇ ਵਿਚਕਾਰ ਬੜੇ ਆਰਾਮ ਦੇ ਨਾਲ ਜਾਗ ਆ ਜਾਵੇਗੀ। ਪਰ ਜਿਹੜੇ ਕੰਮਾਂ ਕਾਰਾਂ ਵਾਲੇ ਨੇ, 9 ਵਜੇ ਘਰ ਆਉਂਦੇ ਹਨ, ਉਹਨਾਂ ਨੇ ਫਿਰ ਰੋਟੀ ਪਾਣੀ ਵੀ ਛਕਣਾ ਹੁੰਦਾ ਹੈ। ਕਈ ਵਾਰ ਕਈਆਂ ਨੂੰ 10-11 ਵੱਜ ਜਾਂਦੇ ਹਨ। ਪਰ ਇੱਥੇ ਵਾਰ-ਵਾਰ ਬੇਨਤੀ ਇਹੀ ਹੈ ਕਿ ਜੇਕਰ ਕੰਮ ਕਾਰ ਦੀ ਮਜਬੂਰੀ ਹੈ, ਫਿਰ ਆਪਾਂ ਲੇਟ ਸੌਂਦੇ ਹਾਂ। ਜੇਕਰ ਵੇਲੇ ਨਾਲ ਸੁੱਤਾ ਜਾਵੇ ਤਾਂ ਅਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ, ਕਿਉਂਕਿ ਜੇ ਲੇਟ ਹੀ ਸੋਵਾਂਗੇ ਤਾਂ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਵੇਗਾ ਤੇ ਅਸੀਂ ਅੰਮ੍ਰਿਤ ਵੇਲੇ ਤੋਂ ਖੁੰਝ ਜਾਵਾਂਗੇ। ਤਾਂ ਕੋਸ਼ਿਸ਼ ਕਰੀਏ ਕਿ ਰਾਤ ਨੂੰ ਸਮੇਂ ਸਿਰ ਸੋਈਏ ਤੇ ਸਮੇਂ ਸਿਰ ਹੀ ਉੱਠੀਏ। ਸਵੇਰੇ ਜਲਦੀ ਉੱਠਣ ਦੇ ਲਈ ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।